Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬੜੀ ਹੀ ਦਿਲਚਸਪ ਹੈ। ਗੱਲ ਕਰਾਂਗੇ ਜੂਨ 1984 ਦੇ ਵਿੱਚ ਜਦੋਂ ਘੱਲੂਘਾਰਾ ਹੋਇਆ, ਉਦੋਂ ਸਿਮਰਨਜੀਤ ਸਿੰਘ ਮਾਨ ਕਿੱਥੇ ਸੀ ਔਰ ਇਹ ਨੇਪਾਲ ਦੇ ਬਾਰਡਰ ਤੋਂ ਕਿਵੇਂ ਫੜ ਹੋਇਆ। ਇਹ ਸਾਰੀ ਗੱਲਬਾਤ ਦੋਸਤੋ ਉਹਦੀ ਖੁਦ ਬੇਟੀ ਜਿਹੜੀ ਉਹਨਾਂ ਦੀ ਪਵਿੱਤ ਕੌਰ ਜੀ, ਉਹ ਦੱਸ ਰਹੇ ਹੈ ਔਰ ਉਹਨਾਂ ਨੂੰ ਸਿਮਰਨਜੀਤ ਸਿੰਘ ਮਾਨ ਨੇ ਦੱਸੀ ਸੀ ਸਾਰੀ ਗੱਲ। ਸੋ ਕੀ ਸਾਰੀ ਗੱਲਬਾਤ ਹੁੰਦੀ ਉਹਨਾਂ ਦੋਨਾਂ ਦੇ ਵਿੱਚ, A to Z ਆਪਾਂ ਦੱਸਾਂਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਤਾਂ ਦੋਸਤੋ ਮਾਨ ਸਾਹਿਬ ਕਹਿੰਦੇ ਕਿ ਜਦੋਂ 3 ਜੂਨ 1984 ਨੂੰ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਮੈਂ ਆਪਣੇ ਮਾਪਿਆਂ ਦੇ ਘਰੇ ਬੀਬੀ ਜੀ ਤੇ ਡੈਡ ਜੀ ਨਾਲ ਸੀ। ਇਹ ਸਿਮਰਨਜੀਤ ਸਿੰਘ ਮਾਨ ਹੈ ਜਿਹੜਾ, ਇਹ ਆਪਣੇ ਪਿਤਾ ਨੂੰ ਡੈਡ ਕਹਿੰਦਾ ਹੁੰਦਾ ਸੀ। ਤਾਂ ਕਹਿੰਦਾ ਮੈਂ ਆਪਣੇ ਡੈਡ ਦੇ ਨਾਲ ਸੀ ਤੇ ਮੈਨੂੰ ਸਰਕਾਰ ਨੇ ਹਥਿਆਰਾਂ ਦੇ ਲਾਇਸੈਂਸ ਜਾਰੀ ਕਰਨ ਬਾਰੇ ਵਿਭਾਗੀ ਪੜਤਾਲ ਖਾਤਰ ਚੰਡੀਗੜ੍ਹ ਬੁਲਾਇਆ ਹੋਇਆ। ਤਾਂ ਫਰੀਦਕੋਟ 'ਚ ਕਹਿੰਦਾ ਮੇਰੀ ਮਤਲਬ ਕਿ ਤਾਇਨਾਤੀ ਸੀਗੀ। ਕਹਿੰਦਾ ਇਹ ਇੱਕ ਮਜ਼ਾਕ ਵਰਗਾ ਹੀ ਸੀ, ਕਿਉਂਕਿ ਮੇਰੇ ਕੋਲ ਹਥਿਆਰ ਦੇ ਲਾਇਸੈਂਸ ਦੀ ਸਿਫਾਰਸ਼ ਕਰਨ ਦਾ ਅਧਿਕਾਰ ਤਾਂ ਸੀ, ਪਰ ਜਾਰੀ ਕਰਨ ਦਾ ਨਹੀਂ, ਕਿਉਂਕਿ ਕਹਿੰਦਾ ਇਹ ਕੰਮ ਜ਼ਿਲ੍ਹੇ ਦਾ DCO ਕਰ ਸਕਦਾ ਤੇ ਮੈਂ ਸਿਰਫ senior superintendent of police SSP ਸੀਗਾ। ਕਹਿੰਦਾ ਮੈਂ Harjeet Singh inspector general IG CID Punjab ਦੇ ਦਫ਼ਤਰ 'ਚ ਬੈਠਾ ਆਪਣੇ ਸਵਾਲਾਂ ਦੇ ਜਵਾਬ ਦੇ ਰਿਹਾ ਤਾਂ ਕਹਿੰਦਾ ਉਹਨਾਂ ਦੇ ਮੇਜ਼ ਤੇ ਪਿਆ ਫੋਨ ਵੱਜਿਆ। ਗਵਰਨਰ ਸੁਰਿੰਦਰ ਨਾਥ ਦੇ ਐਡਵਾਈਜ਼ਰ ਨੇ ਕਿਹਾ ਕਿ ਮਾਨ ਪੰਜਾਬ ਵਿੱਚ ਹੈ ਤੇ ਇਸ ਵੇਲੇ ਭਿੰਡਰਾਂ ਵਾਲੇ ਦੇ ਨਾਲ ਹੈ। ਤਾਂ ਆਈਜੀ ਹਰਜੀਤ ਸਿੰਘ ਕਹਿੰਦਾ ਕਿ ਸ਼੍ਰੀਮਾਨ ਜੀ, ਇਹ ਸੰਭਵ ਨਹੀਂ ਹੋ ਸਕਦਾ। ਤਾਂ ਅੱਗਿਓਂ ਜਵਾਬ ਆਇਆ ਕਿ ਕਿਉਂ, ਤੁਹਾਨੂੰ ਕਿਵੇਂ ਪਤਾ? ਕਹਿੰਦਾ ਖੈਰ ਗੱਲ ਇਹ ਹੈ ਕਿ ਸ਼੍ਰੀ ਸਿਮਰਨਜੀਤ ਸਿੰਘ ਮਾਨ ਇਸ ਵੇਲੇ ਮੇਰੀ ਮੇਜ਼ ਦੇ ਸਾਹਮਣੇ ਹੀ ਬੈਠਾ ਏ, ਇਸ ਕਰਕੇ ਮੈਂ ਤੁਹਾਨੂੰ ਯਕੀਨ ਦਵਾ ਸਕਦਾ ਕਿ ਉਹ ਭਿੰਡਰਾਂ ਵਾਲੇ ਦੇ ਨਾਲ ਨਹੀਂ ਇਸ ਵਕਤ। ਆਈਜੀ ਨੇ ਫੋਨ ਰੱਖਦੇ ਹੋਏ ਮਾਨ ਕਹਿੰਦਾ ਕਿ ਉੱਚੀ ਸੁਰ 'ਚ ਕਿਹਾ, ਕਹਿੰਦਾ ਬੜੀ ਵਾਹਿਯਾਤ ਗੱਲ ਹੈ। ਤੇ ਮੇਰੇ ਵੱਲ ਦੇਖਦੇ ਹੋਏ ਕਹਿੰਦਾ ਇਹ ਤਾਂ ਹੱਦ ਹੈ ਜੁਰਮ ਦੀ ਵੀ ਉਹ ਤਾਂ ਤੇਰੇ ਮਗਰ ਪਏ ਹੋਏ ਆ। ਤਾਂ ਆਪਣੀ ਪੁੱਛਗਿੱਛ ਤੋਂ ਬਾਅਦ ਕਹਿੰਦਾ ਮੈਂ ਕਾਹਲੀ ਨਾਲ ਚੰਡੀਗੜ੍ਹ ਤੋਂ ਸਰਹੰਦ ਨੂੰ ਚੱਲ ਪਿਆ ਤਾਂ ਕਿ ਸ਼ਾਮ ਨੂੰ ਕਰਫਿਊ ਲੱਗਣ ਤੋਂ ਪਹਿਲਾਂ ਕਹਿੰਦਾ ਮੈਂ ਆਪਣੇ ਘਰੇ ਪਹੁੰਚ ਜਾਵਾਂ। ਫੌਜ ਪੂਰੇ ਜ਼ੋਰ ਸ਼ੋਰ ਨਾਲ ਲੱਗੀ ਹੋਈ ਸੀ, ਸਾਰਾ ਕੁਝ ਬੰਦ ਸੀ ਤੇ ਕਰਫਿਊ ਲੱਗ ਜਾਣ ਤੋਂ ਬਾਅਦ ਜਿੱਥੇ ਵੀ ਅਸੀਂ ਹੁੰਦੇ ਉੱਥੇ ਹੀ ਕੈਦ ਹੋ ਜਾਣਾ ਸੀ। ਜਿਉਂ ਹੀ ਕਹਿੰਦਾ ਮੈਂ ਆਪਣੇ ਮਾਪਿਆਂ ਦੇ ਘਰ ਦੀ ਮਤਲਬ ਘਰੇ ਪਹੁੰਚਿਆ ਤਾਂ ਮੈਂ ਖਬਰਾਂ ਸੁਣਨ ਲਈ ਰੇਡੀਓ ਲਾ ਲਿਆ, ਪਰ ਕਿਸਮਤ ਵਿੱਚ ਨਹੀਂ ਸੀ, ਸਾਰਾ ਫੋਨ ਸੰਚਾਰ ਕੱਟਿਆ ਹੋਇਆ ਸੀ। ਛੇਤੀ ਉਹ ਰੇਡੀਓ BBC ਤੇ ਕਹਿੰਦਾ ਮਤਲਬ ਕਿ ਚੱਲਦਾ ਸੀ ਇਕੱਲਾ ਉਹ, ਤੇ ਬਿਜਲੀ ਵੀ ਕਹਿੰਦਾ ਕੱਟੀ ਹੋਈ ਸੀ, ਕੱਟ ਲੱਗਦੇ ਸੀ ਬਿਜਲੀ ਦੇ। ਪੰਜਾਬ ਸਾਰੀ ਦੁਨੀਆ ਨਾਲੋਂ ਕੱਟਿਆ ਗਿਆ ਸੀ। ਅਸੀਂ ਕਹਿੰਦਾ ਅਫਸੋਸਨਾਕ ਹਨੇਰੇ ਮਾ ਰਾਤ ਦੀ ਰੋਟੀ ਖਾਧੀ ਤੇ ਸੌਂ ਗਏ।
ਅਗਲੀ ਸਵੇਰ ਕਹਿੰਦਾ ਜਦ ਮੈਂ ਤਿਆਰ ਹੋ ਰਿਹਾ ਤਾਂ BBC radio ਨੇ ਐਲਾਨ ਕੀਤਾ ਕਿ ਗੋਲਡਨ ਟੈਂਪਲ ਮਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਮੈਂ ਪੂਰੀ ਤਰ੍ਹਾਂ ਸੁੰਨ ਮਸੁੰਨ ਰਹਿ ਗਿਆ ਸੁਣ ਕੇ ਕਹਿੰਦਾ, ਤੇ ਉੱਚੀ ਉੱਚੀ ਰੋਣ ਲੱਗਿਆ। ਮੈਂ ਆਪਣੇ ਵੱਡੇ ਕਹਿੰਦਾ ਵੀਰ ਜੀ ਦੀ ਮੌਤ ਤੋਂ ਬਾਅਦ ਕਦੇ ਇੱਦਾਂ ਇੰਨਾ ਰੋਇਆ ਤਾਂ। ਰੋਪੜ ਦਾ SSP ਆਲਮ, ਜਿਹਨੇ ਮੇਰੇ ਅਧੀਨ ਫਰੀਦਕੋਟ ਵਿੱਚ ਸਿਖਲਾਈ ਲਈ ਸੀ ਤੇ ਫਰੀਦਕੋਟ ਮੁੱਖ ਦਫ਼ਤਰ 'ਚ ਮੇਰਾ SP ਹੁੰਦਾ ਸੀ, ਸਵੇਰੇ ਸਵੇਰੇ ਕਹਿੰਦਾ ਕਿਲ੍ਹਾ ਹਰਨਾਮ ਸਿੰਘ ਵਿਖੇ ਆਇਆ ਤੇ ਕਹਿਣ ਲੱਗਿਆ, ਸ਼੍ਰੀਮਾਨ ਕਿਰਪਾ ਕਰਕੇ ਮੇਰੀ ਕਾਰ 'ਚ ਬੈਠੋ, ਮੈਂ ਤੁਹਾਨੂੰ ਹਵਾਈ ਅੱਡੇ 'ਤੇ ਲੈ ਚੱਲਾਂਗਾ ਕਿਉਂਕਿ ਫੌਜ ਤੁਹਾਨੂੰ ਲੱਭ ਰਹੀ ਹੈ। ਕਹਿੰਦਾ ਮੈਂ ਕਾਹਲੀ ਨਾਲ ਮਾਪਿਆਂ ਨੂੰ ਅਲਵਿਦਾ ਕਹਿ ਕੇ ਉਹਦੀ ਕਾਰ 'ਚ ਬਹਿ ਗਿਆ ਤੇ ਸਿੱਧਾ ਚੰਡੀਗੜ੍ਹ ਏਅਰਪੋਰਟ 'ਤੇ ਪਹੁੰਚ ਗਿਆ, ਜੋ ਕਹਿੰਦਾ ਸਰਹੰਦ ਤੋਂ 1 ਘੰਟੇ ਦੀ ਵਿੱਥ 'ਤੇ ਹੈ, ਜਿੱਥੋਂ ਮੈਂ ਦਿੱਲੀ ਦਾ ਜਹਾਜ਼ ਫੜਿਆ। ਕਹਿੰਦਾ ਦਿੱਲੀ ਹਵਾਈ ਅੱਡੇ 'ਤੇ ਮੈਂ ਕੁਝ ਵਿਦੇਸ਼ੀ ਅਖਬਾਰ ਖਰੀਦੇ ਜੋ ਕਿ ਗੋਲਡਨ ਟੈਂਪਲ ਉੱਤੇ ਹਮਲੇ ਦੇ ਨਾਲ ਭਰੇ ਪਏ ਸੀ। ਉਸ ਤੋਂ ਬਾਅਦ ਕਹਿੰਦਾ ਫਿਰ ਮੈਂ ਬੰਬੇ ਚਲੇ ਗਿਆ ਆਪਣੇ ਪਰਿਵਾਰ ਕੋਲ, ਨਿਆਣਿਆਂ ਕੋਲੇ। ਉਹ ਕਹਿੰਦਾ ਮੇਰੇ ਦਿਮਾਗ ਮਾ ਖਲਬਲੀ ਮਚੀ ਹੋਈ ਤੀ ਤੇ ਮੈਨੂੰ ਕਹਿੰਦਾ ਇੱਦਾਂ ਲੱਗ ਰਿਹਾ ਤਾ ਵੀ ਸ਼ਾਇਦ ਮੈਂ ਅਜਿਹੀ ਸਰਕਾਰ ਦੀ ਸੇਵਾ ਨਾ ਕਰ ਸਕਾਂ ਜਿਹਨੇ ਮੇਰੇ ਲੋਕਾਂ ਦੇ ਨਾਲ ਇਹ ਕੁਝ ਕੀਤਾ ਏ। ਫਿਰ ਮੈਂ ਕਹਿੰਦਾ ਉਹੀ ਕਰਿਆ ਜੋ ਬੜੇ ਸਿਦਕੀ ਸਿੱਖ ਕਰਦੇ ਹੈ। ਮੈਂ ਸੇਧ ਲੈਣ ਲਈ ਗੁਰੂ ਗ੍ਰੰਥ ਸਾਹਿਬ ਜੀ ਵੱਲ ਮੁੜਿਆ। ਮੈਂ ਵਾਕ ਲਿਆ ਤੇ ਇਹ ਗੁਰੂ ਤੇਗ ਬਹਾਦਰ ਜੀ ਦਾ ਸ਼ਬਦ ਸੀ, ਜੋ ਨਰ ਦੁੱਖ ਮੇ ਸੁਖ ਦੁੱਖ ਨਾ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾਕੇ। ਤਾਂ ਕਹਿੰਦਾ ਮੈਂ ਆਪਣਾ ਅਸਤੀਫਾ ਤਿਆਰ ਕੀਤਾ ਤੇ ਅਗਲੀ ਸਵੇਰ 18 ਜੁਲਾਈ 1984 ਨੂੰ ਭਾਰਤ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੂੰ ਭੇਜ ਦਿੱਤਾ ਤੇ ਕਿਹਾ, ਉਲਟ ਗੇੜ ਹੈ ਕਿ ਉਹ ਵੀ ਸਿੱਖ ਸੀ। ਮੈਨੂੰ ਕਹਿੰਦਾ ਕੋਈ ਜਵਾਬ ਨਾ ਆਇਆ। ਇਸ ਕਰਕੇ ਆਪਣਾ ਅਸਤੀਫਾ ਮਨਜ਼ੂਰ ਕਰਨ ਦੀ ਤਤਪਰਤਾ ਨੂੰ ਸਪਸ਼ਟ ਕਰਦਾ ਇੱਕ ਹੋਰ ਖੱਤ ਲਿਖਿਆ। ਕਹਿੰਦਾ ਮੈਂ ਇਸ ਵੇਲੇ ਤੱਕ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਜਿਹੜੀ CISF, ਇਹ ਤੋਂ ਇੱਕ ਅਫਸਰ ਮੈਨੂੰ ਇਹ ਕਹਿਣ ਲਈ ਪਹੁੰਚ ਗਿਆ ਕਿ ਮੈਨੂੰ ਸੇਵਾ ਤੋਂ ਬਰਖਾਸਤ ਕਰ ਦਿੱਤਾ ਗਿਆ ਤੇ ਬੰਬੇ ਵਿਖੇ ਮੇਰੇ ਦਫ਼ਤਰ ਦੇ ਵਿੱਚ ਬਰਖਾਸਤਗੀ ਦਾ ਨੋਟਿਸ ਤੁਹਾਨੂੰ ਭੇਜਤਾ। ਕਹਿੰਦਾ ਉਹ। ਤਾਂ ਮੈਂ ਸਦਮੇ 'ਚ ਪਏ ਆਪਣੇ ਅਮਲੇ ਦੇ ਵਿਚਕਾਰ ਆਪਣਾ ਸਰਵਿਸ ਰਿਵਾਲਵਰ ਜਮ੍ਹਾਂ ਕਰਵਾਇਆ, ਜਿਨ੍ਹਾਂ ਵਿੱਚੋਂ ਕੁਝ ਖੁੱਲ੍ਹ ਕੇ ਰੋ ਰਹੇ ਸਨ, ਜਿਵੇਂ ਮੇਰਾ ਨਿੱਜੀ ਸੈਕਟਰੀ ਸ਼੍ਰੀ ਕੁੱਟੀ, ਇਹ ਕਹਿੰਦਾ ਖੁਦ ਨੂੰ ਸੰਭਾਲ ਨਹੀਂ ਸੀ ਪਾ ਰਿਹਾ। ਮੈਂ ਕਹਿੰਦਾ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਤੇ ਫਿਰ ਬਾਹਰ ਨਿਕਲ ਆਇਆ। ਕੁਝ ਕੁ ਦਿਨਾਂ ਬਾਅਦ ਮੈਨੂੰ ਪ੍ਰਧਾਨ ਮੰਤਰੀ ਦਫ਼ਤਰ ਵਿੱਚ ਇੱਕ ਭਰੋਸੇਯੋਗ ਸਰੋਤ ਤੋਂ ਪਤਾ ਲੱਗਿਆ ਕਹਿੰਦਾ ਕਿ ਸਰਕਾਰ ਮੈਨੂੰ ਖਤਮ ਕਰਾਉਣਾ ਚਾਹੁੰਦੀ ਹੈ। ਮੈਨੂੰ ਸਰੋਤ 'ਤੇ ਵਿਸ਼ਵਾਸ ਹੋ ਗਿਆ ਕਿਉਂਕਿ ਇਹ ਬੰਦਾ ਪ੍ਰਧਾਨ ਮੰਤਰੀ ਦੇ ਨੇੜੇ ਸੀ ਤੇ ਮੇਰਾ ਵੀ ਪੁਰਾਣਾ ਦੋਸਤ ਸੀਗਾ। ਫਿਰ ਕਹਿੰਦਾ ਡੈਡ ਜੀ ਨੇ ਫੋਨ ਕੀਤਾ ਤੇ ਕਿਹਾ ਕਿ ਮੈਂ ਰੂਪੋਸ਼ ਹੋ ਜਾਵਾਂ, ਕਿਉਂਕਿ ਉਹਨਾਂ ਨੇ ਵੀ ਇਹੀ ਗੱਲ ਸੁਣੀ ਹੈ। ਜਦੋਂ ਮੈਂ ਕਹਿੰਦਾ ਆਪਣੀ ਪਤਨੀ ਗੀਤਾ ਨੂੰ ਦੱਸਿਆ ਤਾਂ ਉਹ ਮਤਲਬ ਕਿ ਡੌਰ ਭੌਰ ਰਹਿ ਗਈ। ਪਰ ਅਖੀਰ ਕਹਿੰਦਾ ਕਾਫੀ ਢਿੱਲ ਮੱਠ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਮੈਨੂੰ ਹਾਲ ਦੀ ਘੜੀ ਕਿਤੇ ਦੂਰ ਚਲੇ ਜਾਣਾ ਚਾਹੀਦਾ।
ਕਹਿੰਦਾ ਮੈਂ ਪਹਿਲੇ ਕੁਝ ਦਿਨ ਮਾਲਾਬਾਰ ਹਿੱਲ ਵਿੱਚ ਆਪਣੇ ਘਰ ਦੇ ਨੇੜੇ ਆਪਣੇ ਦੋਸਤ ਦੇ ਘਰੇ ਬਿਤਾਏ। ਕੁਝ ਦਿਨਾਂ ਬਾਅਦ ਕਰਨਲ ਬਲਜੀਤ ਸਿੰਘ ਤੇ ਉਹਨਾਂ ਦੀ ਪਤਨੀ ਆ ਕੇ ਮੈਨੂੰ ਬਾਂਦਰਾ 'ਚ ਆਪਣੇ ਘਰ ਨੂੰ ਲੈ ਗਏ, ਕਿਉਂਕਿ ਜੋ ਇੱਕੋ ਥਾਂ ਟਿਕੇ ਰਹਿਣਾ ਵੀ ਖਤਰਨਾਕ ਸੀ। ਮੈਨੂੰ ਕਹਿੰਦਾ ਫਿਰਦੇ ਹੀ ਰਹਿਣਾ ਪੈਣਾ ਸੀ। ਕਰਨਲ ਦੇ ਘਰ ਤੋਂ ਇੱਕ ਟਰਾਂਸਪੋਰਟਰ ਸਰਦਾਰ ਗਿਆਨ ਸਿੰਘ ਮੈਨੂੰ ਫੀਟ ਕਾਰ ਮਾ ਕਹਿੰਦਾ ਬੰਬਈ ਤੋਂ ਬਾਹਰ ਲੈ ਗਿਆ। ਜਾਂਦੇ ਹੋਏ ਅਸੀਂ ਮਹਾਰਾਸ਼ਟਰ ਦੇ ਦੱਖਣ ਮਾ ਦੁਪਹਿਰ ਦੇ ਖਾਣੇ ਲਈ ਇੱਕ ਸਿੱਖ ਦੇ ਢਾਬੇ ਤੇ ਰੁਕ ਗਏ, ਜੋ ਆਪਣੇ ਢਾਬੇ ਤੇ ਦੋ ਸਿੱਖਾਂ ਨੂੰ ਦੇਖ ਕੇ ਇੰਨਾ ਉਤੇਜਿਤ ਸੀਗਾ ਕਿ ਸਾਨੂੰ ਪੁੱਛਣ ਲੱਗ ਗਿਆ। ਕਹਿੰਦਾ ਉਹ ਕਿ ਤੁਸੀਂ ਜਾਣਦੇ ਹੋ ਕਿ ਆਪਰੇਸ਼ਨ ਬਲੂ ਸਟਾਰ ਤੋਂ ਮਗਰੋਂ ਬੰਬੇ ਵਿੱਚ ਇੱਕ ਸਿੱਖ IPS ਅਫਸਰ ਨੇ ਨੌਕਰੀ ਤੋਂ ਅਸਤੀਫਾ ਦੇ ਦਿੱਤਾ, ਉਹਦੀ ਕਿੰਨੀ ਵੱਡੀ ਕੁਰਬਾਨੀ ਹੈ ਇਹ। ਕਹਿੰਦਾ ਮੈਂ ਪਰੇਸ਼ਾਨ ਸੀ ਕਿ ਕਿਤੇ ਗਿਆਨ ਸਿੰਘ ਕਹਿੰਦਾ ਉਤੇਜਨਾ 'ਚ ਮੇਰੀ ਪਛਾਣ ਜ਼ਾਹਰ ਕਰਕੇ ਕੰਮੇ ਨਾ ਵਿਗਾੜ ਦੇਵੇ, ਪਰ ਗਿਆਨ ਸਿੰਘ ਨੇ ਕਹਿੰਦਾ ਇਹਦਾ ਬਿਲਕੁਲ ਜ਼ਿਕਰ ਨਾ ਕਰਿਆ ਕਿ ਜਿਸ IPS ਅਫਸਰ ਦੀ ਉਹ ਗੱਲ ਕਰ ਰਿਹਾ ਉਹ ਅਸਲ ਮਾ ਉਹਦੇ ਸਾਹਮਣੇ ਹੀ ਬੈਠਾ। ਤੇ ਅਸੀਂ ਕਾਹਲੀ ਨਾਲ ਕਹਿੰਦਾ ਖਾਣਾ ਖਾ ਕੇ ਦੱਖਣ ਵੱਲ ਨੂੰ ਅੱਗੇ ਤੁਰ ਪਏ। ਗਿਆਨ ਸਿੰਘ ਮੈਨੂੰ ਮੱਧ ਪ੍ਰਦੇਸ਼ 'ਚ ਭਲਾਈ ਨਾਂ ਦੀ ਥਾਂ ਤੇ ਲੈ ਗਿਆ, ਜਿੱਥੇ ਮੈਂ ਭਿੰਡਰਾਂ ਵਾਲੇ ਦੇ ਇੱਕ ਪੈਰੋਕਾਰ ਦੇ ਕੋਲ ਠਹਿਰਨਾ ਸੀ, ਜੋ ਸਰਕਾਰੀ ਕਹਿੰਦਾ ਲੋਹ ਖਣਿਜ ਕੰਪਨੀ ਲਈ ਗੈਸਟ ਹਾਊਸ ਚਲਾ ਰਿਹਾ ਸੀ। ਉਹਨੇ ਮੈਨੂੰ ਇੱਕ ਰੂਮ ਦਿੱਤਾ ਜੋ ਕਿ ਬੜਾ ਕਹਿੰਦਾ ਵਧੀਆ ਸੀ, ਆਰਾਮਦੇਹ ਸੀ, ਪਰ ਮੈਂ ਪਰੇਸ਼ਾਨ ਤਾਂ ਕਿਉਂਕਿ ਸਰਕਾਰੀ ਅਫਸਰ ਉਸ ਗੈਸਟ ਹਾਊਸ ਵਿੱਚ ਆਉਂਦੇ ਜਾਂਦੇ ਰਹਿੰਦੇ ਸੀ। ਫੇਰ ਉਹਨੇ ਮੈਨੂੰ ਦੱਸਿਆ ਕਿ ਭਿੰਡਰਾਂ ਵਾਲੇ ਦਾ ਇੱਕ ਸਾਬਕਾ ਸਹਾਇਕ ਰਾਮ ਸਿੰਘ ਵੀ ਆਪਣੀ ਪਤਨੀ ਤੇ ਨਿੱਕੀ ਧੀ ਨਾਲ ਉਸੇ ਸ਼ਹਿਰ ਮਾ ਠਹਿਰਿਆ ਹੋਇਆ ਸੀ। ਕੀ ਮੈਂ ਉਹਨੂੰ ਮਿਲਣਾ ਚਾਹਾਂਗਾ? ਮੈਂ ਉਹਨੂੰ ਜਾਣਦਾ ਨਹੀਂ ਸੀ, ਪਰ ਸੰਤ ਭਿੰਡਰਾਂ ਵਾਲੇ ਦੇ ਜੁੱਟ ਤੋਂ ਕਿਸੇ ਨੂੰ ਮਿਲਣ ਦੀ ਬੜੀ ਖੁਸ਼ੀ ਹੋਣੀ ਸੀ। ਭਾਈ ਰਾਮ ਸਿੰਘ ਪੋਲੀਓ ਕਰਕੇ ਕੁਝ ਲੰਗੜਾ ਕੇ ਤੁਰਦਾ ਸੀ। ਜਦੋਂ ਫੌਜ ਨੇ ਹਮਲਾ ਕੀਤਾ ਸੀ ਉਦੋਂ ਉਹ ਵੀ ਗੋਲਡਨ ਟੈਂਪਲ ਵਿੱਚ ਸੀ। ਘੇਰੇ ਦੇ ਦੂਜੇ ਦਿਨ ਇਹ ਮਹਿਸੂਸ ਕਰਦੇ ਹੋਏ ਕਹਿੰਦਾ ਕਿ ਉਹਨਾਂ ਲਈ ਸਾਰਾ ਕੁਝ ਠੀਕ ਠਾਕ ਨਹੀਂ ਰਹਿੰਦਾ ਲੱਗਦਾ, ਭਿੰਡਰਾਂ ਵਾਲੇ ਨੇ ਰਾਮ ਸਿੰਘ ਨੂੰ ਕਿਹਾ ਕਿ ਉਹ ਇੱਥੋਂ ਨਿਕਲ ਜਾਵੇ, ਕਿਉਂਕਿ ਜੇ ਹਾਲਾਤ ਹੋਰ ਵਿਗੜ ਗਏ ਤਾਂ ਪੋਲੀਓ ਕਰਕੇ ਕਿਉਂਕਿ ਤੁਰ ਨਹੀਂ ਹੁੰਦਾ ਸੀ ਉਹ ਤੋਂ ਚੰਗੀ ਤਰ੍ਹਾਂ, ਲੰਗ ਕਰਕੇ ਕਹਿੰਦਾ ਉਹ ਤੋਂ ਇੱਥੋਂ ਨਿਕਲ ਨਹੀਂ ਹੋਣਾ। ਇਸ ਕਰਕੇ ਸੰਤ ਤੇ ਉਹਨਾਂ ਦੇ ਸਾਥੀਆਂ ਦੇ ਸ਼ਹੀਦੀ ਤੋਂ ਇੱਕ ਦਿਨ ਪਹਿਲਾਂ ਰਾਮ ਸਿੰਘ ਇੱਕ ਗੁਪਤ ਰਾਹ ਰਾਹੀਂ ਬਾਹਰ ਨਿਕਲ ਗਿਆ ਤੇ ਵਾਕਈ ਮਸਾਂ ਹੀ ਬਚਿਆ। ਸਿਰਫ ਬਾਅਦ ਵਿੱਚ ਮੇਰੇ ਨਾਲ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਦੀ ਸਾਜ਼ਿਸ਼ ਵਿੱਚ ਸ਼ਾਮਲ ਹੋਣ ਦਾ ਦੋਸ਼ ਲੱਗਣ ਲਈ ਔਰ 5 ਸਾਲ ਦੀ ਜੇਲ੍ਹ ਮਾ ਕਹਿੰਦਾ ਇਹਨੂੰ ਸੁੱਟਿਆ ਗਿਆ ਮੇਰੇ ਨਾਲ। ਰਾਮ ਸਿੰਘ ਤੇ ਮੈਨੂੰ ਇਕੱਠੇ ਇੱਕ ਹੋਰ ਸਿੱਖ ਦੇ ਘਰੇ ਠਹਿਰਾ ਦਿੱਤਾ ਗਿਆ। ਇੱਕ ਸਵੇਰ ਉੱਠਣ ਸਾਰ ਮੈਂ ਦੇਖਿਆ ਕਿ ਪੁਲਿਸ ਦੀ ਇੱਕ ਜੀਪ ਗੁਆਂਢੀਆਂ ਦੇ ਘਰੇ ਬਾਹਰ ਖੜ੍ਹੀ ਸੀ। ਰਾਮ ਸਿੰਘ ਨੇ ਇਹ ਪਹਿਲਾਂ ਹੀ ਦੇਖ ਲਈ ਤੇ ਬੜਾ ਘਬਰਾਇਆ ਹੋਇਆ ਸੀ। ਉਹਨੂੰ ਯਕੀਨ ਤਾਂ ਕਿ ਪੁਲਿਸ ਸਾਡੇ ਖਾਤਰ ਆਈ ਹੈ, ਸਾਨੂੰ ਟੋਲਦੀ ਹੋਈ। ਕਹਿੰਦਾ ਮੇਰੀ ਕਹਿੰਦਾ ਸਹਿਜਤਾ ਜਿਹੜੀ ਇਹ ਕਹਿ ਰਹੀ ਸੀ ਕਿ ਅਸੀਂ ਸੁਰੱਖਿਅਤ ਹਾਂ। ਇਸ ਕਰਕੇ ਮੈਂ ਰਾਮ ਸਿੰਘ ਨੂੰ ਦਿਲਾਸਾ ਦਿੱਤਾ ਤੇ ਅਸਲ ਵਿੱਚ ਪੁਲਿਸ ਦੀ ਜੀਪ ਥੋੜ੍ਹੇ ਚਿਰ ਮਗਰੋਂ ਚਲੇ ਗਈ, ਪਰ ਫੈਸਲਾ ਇਹ ਹੋਇਆ ਕਿ ਸਾਨੂੰ ਇੱਥੋਂ ਚਲੇ ਜਾਣਾ ਚਾਹੀਦਾ। ਰਾਮ ਸਿੰਘ ਤੇ ਮੈਂ ਕਹਿੰਦਾ ਐਵੇਂ ਹੀ ਇਕੱਠੇ ਹੋਏ ਹੋ ਗਏ ਲੱਗਦੇ ਸੀ।
ਮੱਧ ਪ੍ਰਦੇਸ਼ ਵਿੱਚ ਭਿਲਾਈ ਤੋਂ ਅਸੀਂ ਪਿੱਛੇ ਨੂੰ ਨਾਗਪੁਰ ਆ ਗਏ। ਨਾਗਪੁਰ ਦੇ ਵਿੱਚ ਕਹਿੰਦਾ ਸਾਨੂੰ ਇੱਕ ਸਿੱਖ ਟਰਾਂਸਪੋਰਟਰ ਨੇ ਟਿਕਾਣਾ ਦਿੱਤਾ। ਜਦੋਂ ਮੈਨੂੰ ਪਤਾ ਲੱਗਿਆ ਕਿ ਇੰਦਰਾ ਗਾਂਧੀ ਨਾਗਪੁਰ ਆ ਰਹੀ ਸੀ ਤਾਂ ਮੈਂ ਮਹਿਸੂਸ ਕਰਿਆ ਕਿ ਸਾਡਾ ਇੱਥੇ ਰਹਿਣਾ ਸੁਰੱਖਿਅਤ ਨਹੀਂ ਹੁਣ, ਕਿਉਂਕਿ ਸੁਰੱਖਿਆ ਬਹੁਤ ਵਧਾ ਦਿੱਤੀ ਗਈ ਹੈ ਤੇ ਅਸੀਂ ਸੌਖੀ ਫੜੇ ਜਾਣਾ। ਇਸ ਕਰਕੇ ਮੈਂ ਕਹਿੰਦਾ ਰਾਮ ਸਿੰਘ ਨੂੰ ਨਾਗਪੁਰ ਛੱਡਣ ਲਈ ਮਨਾ ਲਿਆ। ਅਸੀਂ ਉਹਦੀ ਘਰ ਵਾਲੀ ਤੇ ਨਿੱਕੀ ਜਿਹੜੀ ਕੁੜੀ ਸੀ ਇਹਨੂੰ ਪੰਜਾਬ ਵਾਲੀ ਗੱਡੀ ਚੜ੍ਹਾ ਤਾ ਤੇ ਆਪ ਪੱਛਮੀ ਬੰਗਾਲ ਦੇ ਵਿੱਚ ਆਸਨਸੋਲ ਵਾਲੀ ਗੱਡੀ ਫੜ ਲਈ, ਜਿੱਥੇ ਅਸੀਂ ਥੋੜ੍ਹੀ ਦੇਰ ਰਹੇ ਤੇ ਫਿਰ ਕਲਕੱਤੇ ਚਲੇ ਗਏ। ਕਲਕੱਤੇ 'ਚ ਇੱਕ ਸਥਾਨਕ ਸਿੱਖ ਆਗੂ ਕਮਿੱਕਰ ਸਿੰਘ ਨੇ ਕਹਿੰਦਾ ਸਾਡੀ ਸੁਰੱਖਿਆ ਦਾ ਜ਼ਿੰਮਾ ਲਿਆ ਤੇ ਸਾਨੂੰ ਪਨਾਹ ਵੀ ਦਿੱਤੀ। ਜਦੋਂ ਮੈਂ ਕਲਕੱਤੇ ਸੀ ਤਾਂ ਮੇਰੇ ਦਿੱਲੂ ਭੈਣ ਜੀ ਕਹਿੰਦਾ ਮੈਨੂੰ ਮਿਲਣ ਆਏ। ਮੈਂ ਮਹਿਸੂਸ ਕੀਤਾ ਕਿ ਮੈਨੂੰ ਅਜਿਹੇ ਹਾਲਾਤ 'ਚ ਮਿਲਣ ਲਈ ਉਹਨਾਂ ਦਾ ਚੰਡੀਗੜ੍ਹ ਤੋਂ ਇੱਥੇ ਆਉਣਾ ਇੰਨੀ ਦੂਰ ਬੜੀ ਬਹਾਦਰੀ ਵਾਲੀ ਗੱਲ ਸੀ। ਉਹ ਇੱਕ ਦੋਸਤ ਤੇ ਉਹਦੀ ਪਤਨੀ ਕੋਲ ਰੁਕੀ ਸੀ ਜੋ ਕਿ ਚਾਹ ਦਾ ਵਪਾਰ ਕਰਦਾ ਸੀ। ਕੁਝ ਦਿਨ ਖਾਤਰ ਕਹਿੰਦਾ ਉਹਨਾਂ ਦਾ ਮੇਰੇ ਨੇੜੇ ਰਹਿਣਾ ਬੜਾ ਚੰਗਾ ਲੱਗਿਆ। ਮੈਂ ਘਰ 'ਚ ਆਪਣੇ ਪਰਿਵਾਰ ਅਤੇ ਜੀਵਨ ਦੀ ਕਹਿੰਦਾ ਬੜੀ ਘਾਟ ਮਹਿਸੂਸ ਕਰ ਰਿਹਾ ਤਾ। ਕਿਸੇ ਭਗੌੜੇ ਵਾਂਗ ਭੱਜੇ ਫਿਰਨਾ ਵੀ ਕੋਈ ਸੌਖਾ ਕੰਮ ਨਹੀਂ, ਮਾਨ ਕਹਿੰਦਾ। ਆਉਣ ਵਾਲੇ ਸਾਲਾਂ ਮੈਂ ਕਹਿੰਦਾ ਮੇਰੀ ਭੈਣ ਹੀ ਮੇਰੀ ਸਭ ਤੋਂ ਵੱਡੀ ਸਾਥੀ ਤੇ ਤਾਕਤ ਦਾ ਥੰਮ੍ਹ ਰਹੀ ਸੀ। ਅਗਲੇ 5 ਸਾਲ ਕਹਿੰਦਾ ਉਹ ਮੇਰੇ ਕੰਮ ਲਈ ਭੱਜੀ ਫਿਰਦੀ ਰਹੀ ਤੇ ਅਦਾਲਤ ਵਿੱਚ ਮੇਰੀ ਪੇਸ਼ੀ ਵੇਲੇ ਮੇਰੇ ਨਾਲ ਹੋਣ ਦਾ ਮੌਕਾ ਕਦੇ ਨਹੀਂ ਸੀ ਖੁੰਝਾਉਂਦੀ ਉਹ, ਯਾਨੀ ਪੱਕੀ ਆਉਂਦੀ ਸੀ ਪੇਸ਼ੀ ਤੇ ਮੈਨੂੰ ਮਿਲਣ, ਔਰ ਜੇਲ੍ਹ ਵਿੱਚ ਵੀ ਮੇਰੇ ਕੋਲ ਆਉਂਦੀ ਰਹੀ। ਕਲਕੱਤੇ 'ਚ ਮੇਰਾ ਸਾਢੂ ਜਿਹੜਾ ਕਿ ਅਮਰਿੰਦਰ ਸਿੰਘ, ਇਹ ਵੀ ਮੈਨੂੰ ਮਿਲਣ ਆਇਆ, ਪਰ ਮੈਂ ਉਹਨੂੰ ਮਿਲਿਆ ਨਹੀਂ। ਉਹਨੂੰ ਮਿਲਣ ਕਰਕੇ ਮੈਂ ਖਤਰੇ 'ਚ ਪੈ ਜਾਣਾ ਤਾ, ਪਰ ਉਹ ਮੇਰੇ ਖਾਤਰ 10,000 ਰੁਪਈਏ ਛੱਡ ਗਿਆ ਸੀ, ਜੋ ਇੱਕ ਵੱਡੀ ਮਦਦ ਸੀਗੀ ਤੇ ਉਸ ਵੇਲੇ ਇੱਕ ਬਹੁਤ ਵੱਡੀ ਰਕਮ ਵੀ। ਕਰੀਬ 2 ਮਹੀਨੇ ਤੱਕ ਕਹਿੰਦਾ ਮੈਂ ਕਲਕੱਤੇ ਮੈਂ ਰਿਹਾ ਸੁਰੱਖਿਅਤ, ਤੇ ਇੱਕ ਘਰ ਤੋਂ ਦੂਜੇ ਘਰ ਮੈਂ ਚਲੇ ਜਾਂਦਾ ਸੀ ਮੈਂ, ਤੇ ਕਈ ਵਾਰੀ ਧਨਾਢ ਸਿੱਖ ਟਰਾਂਸਪੋਰਟਰ ਤਸਕਰਾਂ ਦੇ ਮਹਿਮਾਨ ਵਜੋਂ ਵੀ ਰਿਹਾ ਮੈਂ ਕਹਿੰਦਾ। ਤੇ ਇੱਕ ਵਾਰੀ ਤਾਂ ਇੱਕ ਸਿੱਖ ਇੰਜੀਨੀਅਰ ਦੇ ਨਾਲ ਰੇਲਵੇ ਕਲੋਨੀ 'ਚ ਵੀ ਰਿਹਾ। ਉਸ ਵੇਲੇ ਮੈਟਰੋ ਅਜੇ ਬਣ ਰਹੀ ਸੀ, ਬਹੁਤੇ ਠੇਕੇਦਾਰ ਸਿੱਖ ਸੀ, ਇਸ ਕਰਕੇ ਮੇਰਾ ਉਹਨਾਂ ਨਾਲ ਰਹਿਣਾ ਸੁਰੱਖਿਅਤ ਸੀਗਾ। ਜਿਨ੍ਹਾਂ ਇਲਾਕਿਆਂ 'ਚ ਮੈਨੂੰ ਰੱਖਿਆ ਗਿਆ ਉਹਨਾਂ 'ਚੋਂ ਇੱਕ ਕਹਿੰਦਾ ਬੇਸਵਾਵਾਂ ਦਾ ਗੜ੍ਹ ਵੀ ਸੀ, ਤੇ ਜਦੋਂ ਕਹਿੰਦਾ ਮੈਂ ਸੈਰ ਲਈ ਬਾਹਰ ਨਿਕਲਦਾ ਤਾਂ ਕਹਿੰਦਾ ਉਹ ਮੈਨੂੰ ਭਰਮਾਉਣ ਲਈ ਕੋਸ਼ਿਸ਼ ਕਰਦੀਆਂ ਭਰਮਾਉਣ ਦੀ। ਮੈਂ ਕਹਿੰਦਾ ਦੂਜੇ ਪਾਸੇ ਮੂੰਹ ਫੇਰ ਲੈਂਦਾ ਤੇ ਤੇਜ਼ ਕਦਮਾਂ ਨਾਲ ਆਪਣੀ ਨਿੱਕੀ ਜਿਹੀ ਆਰਜ਼ੀ ਪਨਾਹ ਦੀ ਓਟ ਲੈ ਲੈਂਦਾ। ਇੱਕ ਸ਼ਾਮ ਕਹਿੰਦਾ ਇੱਕ ਸਿੱਖ ਮਰਚੈਂਟ ਨੇਵੀ ਅਫਸਰ ਨੇ ਮੈਨੂੰ ਕਲੱਬ 'ਚ ਸੱਦਾ ਦਿੱਤਾ। ਮੈਂ ਗਿਆ, ਪਰ ਇਹਨੇ ਮੇਰਾ ਘਰ ਤੇ ਮੇਰਾ ਪਿਛਲਾ ਜੀਵਨ ਹੀ ਚੇਤੇ ਕਰਾਇਆ। ਉਸ ਰਾਤ ਮੈਂ ਕਹਿੰਦਾ ਆਪਣੇ ਛੋਟੇ ਜਿਹੇ ਕਮਰੇ 'ਚ ਬੜੇ ਦੁਖੀ ਮਨ ਨਾਲ ਪਰਤਿਆ ਤੇ ਮੈਨੂੰ ਯਕੀਨ ਤਾ ਕਿ ਮੈਂ ਘਰ ਨਹੀਂ ਜਾ ਸਕਣਾ ਜਾਂ ਫਿਰ ਉਸੇ ਤਰ੍ਹਾਂ ਜੀਵਨ ਜੀ ਨਹੀਂ ਹੋ ਸਕਦਾ ਮੇਰੇ ਤੇ, ਜਿਹਦਾ ਮੈਂ ਆਦੀ ਸੀ ਕਹਿੰਦਾ। ਫੇਰ ਮੈਂ ਚਰਨ ਸਿੰਘ ਦੇ ਫਲੈਟ 'ਮਾ ਚਲੇ ਗਿਆ। ਤਾਂ ਉਸ ਤੋਂ ਬਾਅਦ ਕਹਿੰਦਾ ਮੇਰਾ ਜਿਹੜਾ ਇੱਕ ਨਾਲ ਦਾ ਸੀਗਾ, ਜੋ ਕਿ ਮੇਰੇ ਨਾਲ ਜੋਗਬਣੀ ਨੇਪਾਲ ਜਾਣ ਦੀ ਕੋਸ਼ਿਸ਼ ਕਰਦੇ ਹੋਏ ਰਾਸ਼ਟਰੀ ਜਿਹੜੀ ਸੁਰੱਖਿਆ ਸੀ ਇਸ ਕਾਨੂੰਨ ਦੇ ਅਧੀਨ ਫੜਿਆ ਗਿਆ ਤਾ, ਜੋ ਕਿ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਨਾਲ ਲੱਗਵਾਂ ਤਾ। ਮੈਂ ਮਹਿਸੂਸ ਕਰਿਆ ਕਹਿੰਦਾ ਕਿ ਮੈਂ ਇੱਥੇ ਸਭ ਤੋਂ ਸੁਰੱਖਿਅਤ ਸੀਗਾ, ਕਿਉਂ ਜੋ ਮੈਂ ਇਸੇ ਸਿਸਟਮ ਦਾ ਹਿੱਸਾ ਰਿਹਾ ਤੇ ਮੈਨੂੰ ਪਤਾ ਸੀ ਕਿ ਉਹ ਮੈਨੂੰ ਕਦੇ ਵੀ ਐਨ ਆਪਣੀ ਨੱਕ ਹੇਠ ਨਹੀਂ ਲੱਭ ਸਕਣਗੇ। ਮੈਂ ਸਿਸਟਮ ਨੂੰ ਕਹਿੰਦਾ ਅੰਗੂਠਾ ਦਿਖਾ ਰਿਹਾ ਸੀ। ਤਾਂ ਸਾਨੂੰ ਕਲਕੱਤੇ 'ਚ ਕਰੀਬ 3 ਮਹੀਨੇ ਹੋ ਗਏ ਕਹਿੰਦਾ ਰਹਿੰਦਿਆਂ ਨੂੰ। ਜਦੋਂ ਅਸੀਂ ਸੁਣਿਆ ਕਿ ਦਿੱਲੀ 'ਚ ਉਹਦੇ ਅੰਗ ਰੱਖਿਅਕਾਂ ਨੇ ਇੰਦਰਾ ਗਾਂਧੀ ਨੂੰ ਮਾਰਤਾ, ਤਾਂ ਇਹ 31 ਅਕਤੂਬਰ 1984 ਦਾ ਦਿਨ ਤਾ। ਤਾਂ ਮੈਂ ਚਰਨ ਸਿੰਘ ਦੇ ਫਲੈਟ 'ਮਾ ਬੈਠਾ ਤਾ ਜਦੋਂ ਉਹਦੀ ਮੌਤ ਦੀ ਖਬਰ ਆਉਣ ਲੱਗੀ। ਮੈਂ ਬੰਬੇ 'ਚ ਆਪਣੇ ਪੱਤਰਕਾਰ ਮਿੱਤਰ ਨੂੰ ਫੋਨ ਕਰਿਆ, ਜਿਹਨੇ ਖਬਰ ਦੀ ਕਹਿੰਦਾ ਮੈਨੂੰ ਪੁਸ਼ਟੀ ਕਰਤੀ। ਤਾਂ ਮੇਰਾ ਪਹਿਲਾ ਫੁਰਨਾ ਇਹੀ ਤਾ ਕਿ ਇੰਦਰਾ ਗਾਂਧੀ ਤਲਵਾਰ ਦੇ ਸਿਰ 'ਤੇ ਜਿਉਂਦੀ ਰਹੀ ਹੈ ਤੇ ਅਖੀਰ ਤਲਵਾਰ ਨਾਲੇ ਮਾਰੀ ਗਈ। ਤਾਂ ਫੇਰ ਪੂਰੇ ਜ਼ੋਰ ਸ਼ੋਰ ਨਾਲ ਸਿੱਖਾਂ ਦੇ ਖਿਲਾਫ ਕਹਿੰਦਾ ਦੰਗੇ ਕਤਲੇਆਮ ਸ਼ੁਰੂ ਹੋਏ। ਤਾਂ ਉਸ ਤੋਂ ਬਾਅਦ ਅਖੀਰ ਕਹਿੰਦਾ ਮੇਰੀ ਦੇਖਭਾਲ ਲਈ ਜ਼ਿੰਮੇਵਾਰ ਲੋਕਾਂ ਦੇ ਸਮੇਤ ਸਥਾਨਕ ਗੁਰਦੁਆਰੇ ਦੇ ਮੁਖੀ ਤੇ ਮਗਰੋਂ ਮੇਰੇ ਜਿਹੜੇ ਨਾਲ ਦਾ ਕੈਦੀ ਸੀਗਾ ਮੇਰਾ ਕਮਿੱਕਰ ਸਿੰਘ, ਇਹਨੇ ਫੈਸਲਾ ਕੀਤਾ ਕਿ ਹੁਣ ਮੇਰੇ ਲਈ ਕਲਕੱਤਾ ਸੁਰੱਖਿਅਤ ਨਹੀਂ ਰਿਹਾ ਤੇ ਦੇਰ ਸਵੇਰ ਕਹਿੰਦਾ ਪੁਲਿਸ ਨੇ ਲੱਭੇ ਲੈਣਾ ਸੀ। ਇਸ ਕਰਕੇ ਕਹਿੰਦਾ ਇੱਕ ਪਲਾਨ ਬਣਾਇਆ ਗਿਆ। ਕਹਿੰਦਾ ਬਚ ਨਿਕਲਣ ਦੇ ਖਾਤਰ ਇੱਕ ਵੱਡੀ ਯੋਜਨਾ, ਮੈਨੂੰ ਦੇਸ਼ ਤੋਂ ਨੇਪਾਲ ਵਿੱਚ ਚੋਰੀ ਛੁਪੇ ਲਿਜਾਇਆ ਜਾਣਾ ਤਾ ਤੇ ਫਿਰ ਬੰਗਲਾਦੇਸ਼ ਰਾਹੀਂ ਯੂਰਪ ਤੇ ਉੱਥੋਂ ਅਖੀਰ ਅਮਰੀਕਾ ਨੂੰ, ਜਿੱਥੇ ਇਹ ਸੋਚਿਆ ਗਿਆ ਸੀ ਕਿ ਅਖੀਰ ਮੈਂ ਆਜ਼ਾਦ ਹੋ ਜਾਊਂਗਾ। ਸਿੱਖ ਮਹਿਸੂਸ ਕਰਦੇ ਸੀ ਕਿ ਉਹ ਬਿਨਾਂ ਕਿਸੇ ਅੜਿੱਕੇ ਦੇ ਇਹ ਕਰ ਲੈਣਗੇ। 29 ਨਵੰਬਰ 1984 ਨੂੰ ਕਮਿੱਕਰ ਸਿੰਘ, ਚਰਨ ਸਿੰਘ, ਰਾਮ ਸਿੰਘ, ਜਸਪਾਲ ਸਿੰਘ ਗੋਰਖਾ ਤੇ ਮੈਂ ਸਵੇਰੇ ਕਹਿੰਦਾ 5 ਵਜੇ ਬਿੱਲੀ ਜੀਪ ਦੇ ਵਿੱਚ ਨਿਕਲ ਪਏ। ਗੋਰਖੇ ਨੂੰ ਨਾਲ ਇਸ ਕਰਕੇ ਲਿਆ ਤਾਂ ਕਿਉਂਕਿ ਉਹ ਟਰਾਂਸਪੋਰਟਰ ਸੀ ਤੇ ਕਈ ਚੀਜ਼ਾਂ ਦਾ ਵੀ ਮਤਲਬ ਬਰਾਮਦਕਾਰ ਵੀ ਸੀਗਾ, ਯਾਨੀ ਕਿ ਨੇਪਾਲ ਤੋਂ ਛੋਟੇ-ਮੋਟੇ ਜਿਹੜੇ ਰਾਹ ਸੀ ਕਾਠਮੰਡੂ ਦੇ, ਇਹਨਾਂ ਰਾਹਾਂ ਨੂੰ ਵੀ ਜਾਣਦਾ ਸੀ ਉਹ। ਦਿਨ ਕਹਿੰਦਾ ਛਿਪਣ ਨੂੰ ਉਹਦਾ ਤੇ ਅਸੀਂ ਸਰਹੱਦ ਦੇ ਨੇੜੇ ਪਹੁੰਚ ਗਏ। ਅਸੀਂ ਬਿਹਾਰ ਦੇ ਜ਼ਿਲ੍ਹਾ ਪੂਰਨੀਆ 'ਚ ਜੋਗਬਣੀ 'ਚ ਨਿੱਕੀ ਜਿਹੀ ਚੌਂਕੀ 'ਤੇ ਪਹੁੰਚ ਗਏ ਸੀ। ਮੈਂ ਬਿਹਾਰ ਤੋਂ ਸਰਹੱਦ ਪਾਰ ਕਰਕੇ ਮਤਲਬ ਕਿ ਪਾਰ ਕਰਨ ਬਾਰੇ ਜ਼ਿਆਦਾ ਸੋਚਣ ਲੱਗ ਪਿਆ, ਕਿਉਂਕਿ ਇਹ ਕਾਂਗਰਸ ਹਕੂਮਤ ਵਾਲਾ ਰਾਜ ਸੀਗਾ ਬਿਹਾਰ, ਤੇ ਮੈਂ ਮਹਿਸੂਸ ਕਰਦਾ ਸੀ ਕਿ ਇੱਥੇ ਚੌਕਸੀ ਬਹੁਤ ਜ਼ਿਆਦਾ ਹੋਣੀ ਹੈ। ਦੂਜੇ ਪਾਸੇ ਕਮਿਊਨਿਸਟ ਹਕੂਮਤ ਵਾਲਾ ਪੱਛਮੀ ਬੰਗਾਲ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਜਿਹੜਾ ਵਧੇਰੇ ਹਮਦਰਦ ਹੋਣਾ ਸੀ ਤੇ ਉੱਥੋਂ ਨੇਪਾਲ ਨੂੰ ਨਿਕਲਣਾ ਸੌਖਾ ਹੋਣਾ ਤਾ। ਪਰ ਕਹਿੰਦਾ ਮੇਰੀ ਨਹੀਂ ਮੰਨੀ ਗਈ, ਇਸ ਕਰਕੇ ਅਸੀਂ ਹੁਣ ਬਿਹਾਰ ਦੇ ਬਾਰਡਰ 'ਤੇ ਸੀਗੇ। ਕਹਿੰਦਾ ਨਿੱਕੇ ਜਿਹੇ ਬਾਰਡਰ ਪਿੰਡ ਹੈ ਜਿਹੜਾ, ਉਹਦੇ 'ਚ ਬਿਜਲੀ ਵੀ ਨਹੀਂ ਸੀ ਤੇ ਪੇਂਡੂਆਂ ਨੇ ਆਪਣੀਆਂ ਲਾਲਟੈਨਾਂ ਜਲਾਈਆਂ ਹੋਈਆਂ ਸੀਗੀਆਂ। ਗੋਰਖਾ ਜੀਪ ਚਲਾ ਰਿਹਾ ਤਾ ਤੇ ਅਸੀਂ ਪਿੰਡ ਪਾਰ ਕਰਕੇ ਨੇਪਾਲ ਤੋਂ ਭਾਰਤ ਨੂੰ ਵੱਖ ਕਰਨ ਵਾਲੀ ਬੈਰੀਅਰ ਚੌਂਕੀ ਪਰ ਪੁੱਜ ਗਏ।
ਬੈਰੀਅਰ ਚੌਂਕੀ ਤੇ ਕਹਿੰਦਾ ਕੋਈ ਬੰਦਾ ਨਹੀਂ ਲੱਗਦਾ ਸੀ ਤੇ ਖੁਸ਼ੀ ਦੀ ਗੱਲ ਸੀ ਕਿ ਰਾਹ ਖੁੱਲ੍ਹਾ ਸੀ ਤੇ ਸਾਨੂੰ ਉਡੀਕ ਰਿਹਾ ਸੀ ਕਿ ਚੁੱਪ ਕਰਕੇ ਸਿੱਧੇ ਨਿਕਲ ਜਾਈਏ। ਮੈਂ ਕਹਿੰਦਾ ਮਨ 'ਚ ਅਰਦਾਸ ਕਰੀ। ਜਦੋਂ ਅਸੀਂ ਲੰਘ ਰਹੇ ਸੀ ਤਾਂ ਆਵਾਜ਼ ਆਈ, ਰੁਕੋ ਰੁਕੋ, ਤੇ ਕੱਲਾ ਸੰਤਰੀ ਗਾਰਦ ਦੇ ਕਮਰੇ ਵੱਲ ਭੱਜਿਆ ਆਇਆ ਕਮਰੇ 'ਚੋਂ। ਗੋਰਖਾ ਘਬਰਾ ਗਿਆ ਤੇ ਉਹਨੇ ਪੁਰਾਣੀ ਜਿਹੀ ਜੀਪ ਦੇ ਬ੍ਰੇਕ ਦੱਬ ਕੇ ਚੀਕਾਂ ਕਢਾਤੀਆਂ। ਕਹਿੰਦਾ ਬਸ ਕੰਮ ਖਤਮ। ਸਾਫ਼ ਸੀ ਕਹਿੰਦਾ ਸਾਨੂੰ ਪਛਾਣ ਲਿਆ ਗਿਆ ਸੀ। ਸੰਤਰੀ ਸਾਨੂੰ ਇੱਕ ਨਿੱਕੇ ਜਿਹੇ ਕਮਰੇ ਵੱਲ ਲੈ ਗਿਆ ਤੇ ਵਾਇਰਲੈਸ ਰੇਡੀਓ ਕੋਲ ਗਿਆ। ਮੈਂ ਭੇਸ ਨਹੀਂ ਬਦਲਿਆ ਹੋਇਆ ਤਾਂ ਕਹਿੰਦਾ ਵਾਕਈ ਕਹਿੰਦਾ ਮੂਰਖਤਾ ਸੀ ਮੇਰੀ, ਪਰ ਮੇਰੀ ਤਸਵੀਰ ਜ਼ਰੂਰ ਸਰਹੱਦੀ ਚੌਂਕੀਆਂ ਤੇ ਹਵਾਈ ਅੱਡਿਆਂ ਤੇ ਫਲੈਸ਼ ਕਰਤੀ ਸੀ ਸਰਕਾਰ ਨੇ। ਤਾਂ ਪੁਲਿਸ ਵੀ ਕਹਿੰਦਾ ਪੂਰੀ ਮੁਸਤੈਦ ਸੀਗੀ। ਤਾਂ ਅਸੀਂ ਇੰਤਜ਼ਾਰ ਕਰ ਰਹੇ ਸੀ ਤਾਂ ਮੈਂ ਮਨ ਬਣਾਇਆ ਕਿ ਮੈਂ ਇੱਥੋਂ ਥੋੜ੍ਹਾ ਸੁਖਾਲਾ ਜਿਹਾ ਭੱਜ ਕੇ ਜਾ ਸਕਦਾ। ਸਰਹੱਦ ਐਨ ਪੱਥਰ ਦੀ ਮਾਰ ਜਿੰਨੀ ਦੂਰ ਸੀ। ਇੱਥੇ ਇਸ ਵੇਲੇ ਕਹਿੰਦਾ ਉੱਥੇ ਸਿਰਫ ਇੱਕੋ ਪੁਲਸੀਆ ਸੀ ਤੇ ਉਹ ਵਾਇਰਲੈਸ ਦੇ ਵਿੱਚ ਉਲਝਿਆ ਹੋਇਆ। ਤਾਂ ਮੈਂ ਬਾਕੀਆਂ ਨੂੰ ਕਿਹਾ, ਪਰ ਰਾਮ ਸਿੰਘ ਕਹਿਣ ਲੱਗਿਆ ਵੀ ਜੇ ਮੈਂ ਇੱਥੋਂ ਨਿਕਲ ਗਿਆ ਤਾਂ ਪੁਲਿਸ ਨੇ ਉਹਨੂੰ ਜ਼ਰੂਰ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦੇਣਾ, ਕਿਉਂਕਿ ਮੈਂ ਆਪਣੀ ਅਪੰਗਤਾ ਦੇ ਕਾਰਨ ਕਹਿੰਦਾ ਇੱਥੋਂ ਬਿਲਕੁਲ ਨਹੀਂ ਮੈਥੋਂ ਭੱਜ ਹੋਣਾ। ਰਾਮ ਸਿੰਘ ਕਹਿੰਦਾ ਕਿਉਂਕਿ ਉਹਨੂੰ ਪੋਲੀਓ ਸੀਗਾ। ਹੁਣ ਕਹਿੰਦਾ ਮੈਂ ਬਹਿ ਗਿਆ ਤੇ ਸਾਰਾ ਕੁਝ ਕਿਸਮਤ ਦੇ ਭਰੋਸੇ ਛੱਡਤਾ। ਜਦੋਂ ਹੋਰ ਕਹਿੰਦਾ ਪੁਲਿਸ ਪਹੁੰਚ ਗਈ ਤਾਂ ਪੁਲਿਸ ਕਹਿੰਦਾ ਸਾਨੂੰ ਸਥਾਨਕ ਥਾਣੇ ਮਾ ਲੈ ਗਈ ਤੇ ਰਾਤ ਅਸੀਂ ਉੱਥੇ ਹੀ ਕੱਟੀ। ਦੂਜੇ ਦਿਨ ਸਾਨੂੰ ਜੁਡੀਸ਼ੀਅਲ ਕਹਿੰਦਾ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਿਆ ਗਿਆ, ਜਿਹਨੇ ਪੁਲਿਸ ਰਿਮਾਂਡ ਦੇ ਦਿੱਤਾ। ਸਾਨੂੰ ਪਹਿਰੇ 'ਚ ਲਿਜਾਂਦਾ ਗਿਆ, ਇੱਕ ਪੇਂਡੂ ਰੈਸਟ ਹਾਊਸ ਮਾ ਹਿਰਾਸਤ ਮਾ ਰੱਖਿਆ ਗਿਆ। ਫਿਰ ਪੁੱਛਗਿੱਛ ਸ਼ੁਰੂ ਹੋਈ ਤੇ ਸਾਨੂੰ ਬੰਨ੍ਹ ਲਿਆ ਕਹਿੰਦਾ ਇਹਨਾਂ ਨੇ। ਖਾਸ ਤੌਰ ਤੇ ਕਹਿੰਦਾ ਮੇਰੀ ਪੁੱਛਗਿੱਛ ਵਾਸਤੇ ਦਿੱਲੀ ਤੋਂ ਇੰਟੈਲੀਜੈਂਸ ਦੇ ਬੰਦੇ ਪਹੁੰਚ ਗਏ। ਮੈਂ ਉਹਨਾਂ ਨੂੰ ਜੋ ਘੱਟੋ ਘੱਟ ਦੱਸ ਸਕਦਾ ਸੀ ਦੱਸਿਆ। ਉਹ ਸਾਰਾ ਵੇਰਵਾ ਚਾਹੁੰਦੇ ਸੀ ਕਿ ਮੈਂ ਕਿੱਥੇ ਠਹਿਰਿਆ, ਕਿਸ ਕਿਸ ਨੂੰ ਮਿਲਿਆ ਇੱਦਾਂ। ਆਪਣੇ ਪੱਖੋਂ ਕਿਸੇ ਹੋਰ ਨੂੰ ਕਹਿੰਦਾ ਮੁਸੀਬਤ 'ਚ ਨਾ ਪਾਉਣਾ ਚਾਹੁੰਦੇ ਹੋਏ ਮੈਂ ਚੁੱਪ ਹੀ ਰਿਹਾ, ਭਾਵੇਂ ਕਿ ਕਹਿੰਦਾ ਮੇਰੇ ਕੁਝ ਘਸੁੰਨ ਮੁੱਕੇ ਵੀ ਛੱਡੇ ਇਹਨਾਂ ਨੇ। ਜਦੋਂ ਮੈਨੂੰ ਕਹਿੰਦਾ ਫਿਰ ਮੈਜਿਸਟ੍ਰੇਟ ਸਾਹਮਣੇ ਪੇਸ਼ ਕਰਿਆ ਵੀ ਮੈਂ ਕਿਹਾ ਕਿ ਮੈਨੂੰ ਵਕੀਲ ਚਾਹੀਦਾ, ਤਾਂ ਜੱਜ ਨੇ ਬੜੇ ਖਰਮੇ ਲਹਿਜੇ ਨਾਲ ਕਿਹਾ, ਮਾਫ਼ ਕਰਨਾ, ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਫਿਰ ਰਾਮ ਸਿੰਘ, ਚਰਨ ਸਿੰਘ ਤੇ ਗੋਰਖੇ ਨੂੰ ਸਾਡੇ ਕੋਲੋਂ ਵੱਖ ਕਰ ਲਿਆ। ਰੱਬ ਜਾਣੇ ਕਹਿੰਦਾ ਕਿੱਥੇ ਲੈ ਗਏ। ਕਮਿੱਕਰ ਸਿੰਘ ਤੇ ਮੈਨੂੰ ਇੱਕ ਵੱਖਰੀ ਮੋਟਰ ਵਿੱਚ ਲੈ ਤੁਰੇ। ਜਦੋਂ ਕਹਿੰਦਾ ਸਾਨੂੰ ਜੀਪ ਮਾ ਲਿਜਾਇਆ ਜਾ ਰਿਹਾ ਤਾਂ ਰੱਬ ਜਾਣੇ ਕਿੱਥੇ ਤਾਂ ਇੱਕ ਜੀਪ ਇੱਕ ਬਾਂਸਾਂ ਦੀ ਝਿੜੀ ਨੇੜੇ ਰੁਕੀ ਕਹਿੰਦਾ। ਤੇ ਉੱਥੇ ਮੈਨੂੰ ਧੂਹ ਕੇ ਜੀਪ ਚੋਂ ਕੱਢਿਆ ਤੇ ਝਿੜੀ 'ਚ ਲੈ ਗਏ। ਇੱਕ ਪੁਲਸੀਏ ਨੇ ਕਿਹਾ ਕਿ ਉਹ ਮੇਰੇ ਗੋਲੀ ਮਾਰਨ ਲੱਗੇ ਤੇ ਮਾਰ ਵੀ ਦੇਣੀ ਸੀ ਕਹਿੰਦਾ ਜੇ ਬਿਹਾਰ ਆਰਮਡ ਜਿਹੜੀ ਉਹ ਸੀਗੀ ਉਹਦਾ ਇੱਕ ਹਿਮਾਚਲੀ ਸਾਬਕਾ ਫੌਜੀ ਵੀ ਇਹ ਕਹਿ ਕੇ ਇਨਕਾਰ ਨਾ ਕਰ ਦਿੰਦਾ ਕਿ ਮੈਂ ਉਹਦੇ ਇਲਾਕੇ ਦਾ ਸੀ ਤੇ ਉਹਦੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਕਿ ਉਹ ਮੇਰੇ ਗੋਲੀ ਮਾਰੇ। ਬਾਕੀ ਵੀ ਕਹਿੰਦਾ ਢਿੱਲੇ ਪੈ ਗਏ ਤੇ ਮੈਨੂੰ ਸਦਮੇ ਦੀ ਹਾਲਤ ਮਾ ਹੱਥਕੜੀ ਸਮੇਤ ਮੁੜ ਕਹਿੰਦਾ ਜੀਪ ਕੋਲ ਲਿਆਂਦਾ ਗਿਆ। ਅਗਲੀ ਸਵੇਰ ਕਮਿੱਕਰ ਸਿੰਘ ਮੈਨੂੰ ਇੱਕ ਹਵਾਈ ਪੱਟੀ ਤੇ ਲਿਜਾਇਆ ਗਿਆ ਦੋਨਾਂ ਨੂੰ ਕਹਿੰਦਾ ਸਾਨੂੰ, ਜਿੱਥੇ ਛੋਟਾ ਜਿਹਾ 8 ਸੀਟਰ ਜਹਾਜ਼ ਸਾਡਾ ਇੰਤਜ਼ਾਰ ਕਰ ਰਿਹਾ ਸੀ। ਮੇਰੇ ਹੱਥ ਕਹਿੰਦਾ ਮੇਰੀ ਪਿੱਠ ਪਿੱਛੇ ਐਨ ਸਖਤੀ ਨਾਲ ਬੰਨੇ ਹੋਏ ਸੀਗੇ।
ਇੰਨੀ ਸਖਤੀ ਨਾਲ ਕਿ ਹੱਥਕੜੀ ਕਹਿੰਦਾ ਬੁਰੀ ਤਰ੍ਹਾਂ ਮੇਰੀ ਕੰਗਰੋੜ 'ਚ ਵੱਜ ਰਹੀ ਸੀ ਕਹਿੰਦਾ, ਤੇ ਮੇਰੇ ਬੁਰੀ ਤਰ੍ਹਾਂ ਦਰਦ ਹੋ ਰਿਹਾ ਤਾ, ਪਰ ਮੈਂ ਮੂੰਹੋਂ ਕੁਝ ਨਾ ਬੋਲਿਆ ਕਿਉਂਕਿ ਇਸ ਨਾਲ ਮੇਰੀ ਕਮਜ਼ੋਰੀ ਪ੍ਰਗਟ ਹੋਣੀ ਸੀ, ਜਿਹਦੇ ਕਰਕੇ ਮੈਨੂੰ ਪੱਕਾ ਪਤਾ ਸੀ ਕਿ ਉਹਨਾਂ ਨੇ ਇਹਦਾ ਜ਼ਰੂਰ ਫਾਇਦਾ ਚੱਕਣਾ ਸੀ। ਇੱਕ ਕਾਫੀ ਅੱਖੜ ਜਿਹਾ ਪੰਜਾਬੀ ਅਫਸਰ ਕਹਿੰਦਾ ਸਾਡਾ ਇੰਚਾਰਜ ਸੀ। ਮੈਂ ਆਪਣੇ ਦੰਦ ਕਰੀਚਦਾ ਰਿਹਾ ਤੇ ਤਕਲੀਫ ਸਹਿੰਦਾ ਰਿਹਾ। ਸਾਨੂੰ ਬੀਚ ਕਰਾਫਟ ਤੇ ਪਟਨਾ ਲਿਆਂਦਾ ਗਿਆ ਤੇ ਹੋਮਗਾਰਡ ਰੈਸਟ ਹਾਊਸ ਮਾ ਰੱਖਿਆ ਗਿਆ। ਸਾਡੀ ਪੁੱਛਗਿੱਛ ਕਰਨ ਲਈ Intelligence Bureau, Central Bureau of Investigation CBI ਤੋਂ ਹੋਰ ਅਫਸਰ ਆ ਗਏ। ਜਿੱਥੇ ਕਹਿੰਦਾ ਮੈਨੂੰ ਨਜ਼ਰਬੰਦ ਕੀਤਾ ਗਿਆ ਤਾਂ ਉਸ ਗੈਸਟ ਹਾਊਸ 'ਚ ਕਹਿੰਦਾ ਲਿਆਂਦੇ ਗਏ। ਜੱਜ ਤੋਂ ਮੰਗਣ ਦੇ ਬਾਵਜੂਦ ਵੀ ਕਹਿੰਦਾ ਮੈਨੂੰ ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ FIR ਦੀ ਕਹਿੰਦਾ ਕੋਈ ਕਾਪੀ ਜਾਂ ਤਲਾਸ਼ੀ ਮੀਮੋ ਨਹੀਂ ਦਿੱਤਾ ਗਿਆ। ਪੰਜਾਬ ਤੋਂ ਕਪੂਰ ਨਾਂ ਦਾ ਇੱਕ ਪੁਲਿਸ ਸੁਪਰਡੈਂਟ CID, ਜਿਹਨੇ ਮੇਰੇ ਹੱਥਕੜੀ ਲੱਗੇ ਹੱਥਾਂ ਵਿੱਚ ਨਜ਼ਰਬੰਦੀ ਹੁਕਮ ਨੰਬਰ 9975/SDS BS/-2 ਮਿਤੀ 28 ਨਵੰਬਰ 1984 ਨੂੰ ਫੜਾਇਆ ਤੇ ਮੇਰੇ ਸਾਈਨ ਕਰਵਾਏ, ਜੋ ਮੈਂ ਸਮਝ ਗਿਆ ਕਿ ਇਹ ਨਜ਼ਰਬੰਦੀ ਦਸਤਾਵੇਜ਼ ਸੀਗਾ। ਅਫਸਰ ਬੜੇ ਅੱਖੜ ਸੀ, ਪਰ ਤਸੀਹੇ ਕਹਿੰਦਾ ਮੈਨੂੰ ਕੋਈ ਨਹੀਂ ਦਿੱਤੇ ਗਏ। ਫਿਰ ਮੈਨੂੰ ਕਹਿੰਦਾ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ BSF, ਇਹਦੇ ਜਹਾਜ਼ ਵਿੱਚ ਪਟਨੇ ਤੋਂ ਦਿੱਲੀ ਲਿਆਂਦਾ ਗਿਆ ਤੇ 5 ਦਸੰਬਰ 84 ਨੂੰ ਉੱਥੋਂ ਹੈਲੀਕਾਪਟਰ ਰਾਹੀਂ ਮੈਨੂੰ ਫਿਰ ਭਰਤਪੁਰ ਲਿਆਂਦਾ ਗਿਆ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਸਿਮਰਨਜੀਤ ਸਿੰਘ ਮਾਨ ਦੇ ਬਾਰੇ ਕਿ 84 ਵਿੱਚ ਕਿੱਥੇ ਸੀ ਤੇ ਕਿਵੇਂ ਇਹ ਕਿੱਥੇ ਕਿੱਥੇ ਰਿਹਾ ਤੇ ਕਿਵੇਂ ਫੜ ਹੋਇਆ। ਇਹ ਸੀ ਸਾਰੀ ਗੱਲਬਾਤ ਮਾਨ ਦੀ। ਹਾਂਜੀ, ਹੁਣ ਤੁਸੀਂ ਆਪ ਹਿਸਾਬ ਲਾਓ ਤੇ ਕਮੈਂਟ ਕਰਕੇ ਦੱਸੋ ਕੀ ਚੱਕਰਬਾਜੀ ਹੈ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ। ਸਤਿ ਸ਼੍ਰੀ ਅਕਾਲ।